ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਦੀਨੇ ਵਾਲੀ, ਤਹਿਸੀਲ ਅਜਨਾਲਾ ਦੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਵਹਿੜਾਂ ਦਿਖਾਵਾਂਗੇ, ਦੋਵੇਂ ਬਿਲਕੁਲ ਤਾਜ਼ੀਆਂ ਸੂਈਆਂ। ਤੇ ਆਪਾਂ ਪਹੁੰਚੇ ਹਾਂ ਵੀਰ ਸਹਿਜਦੀਪ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਬਸ ਵੀਰ ਜੀ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ। ਹੋਰ ਤੁਸੀਂ ਸੁਣਾਓ?
ਵਧੀਆ, ਠੀਕ ਠਾਕ ਬਾਈ ਜੀ, ਵਧੀਆ, ਚੜ੍ਹਦੀ ਕਲਾ ਜੀ।
ਚਲੋ ਵਧੀਆ ਚਾਹੀਦਾ ਵੀਰ ਜੀ।
ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਜੀ ਆਪਣਾ ਸਹਿਜਦੀਪ ਸਿੰਘ, ਪਿੰਡ ਦੀਨੇ ਵਾਲੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ ਜੀ, ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ ਵੀਰ ਜੀ ਆਪਣਾ ਪਚਾਨਵੇਂ ਜ਼ੀਰੋ ਸਤਾਰਾਂ ਤੇਤੀ ਨੌ ਸੌ ਅਠਾਰਾਂ।
ਠੀਕ ਆ ਬਾਈ, ਪਹਿਲੇ ਨੰਬਰ ਤੇ ਵਹਿੜ ਦੱਸਿਓ ਕਿੰਨਵਾਂ ਸੂਆ ਸੂਈ ਜੇ?
ਹਾਂਜੀ। ਇਹ ਵੀ ਜੀ ਦੂਜਾ ਸੂਆ ਸੂਈ ਦੇ ਤੇ ਜਰਸੀ ਜੇ।
ਅੱਛਾ ਜੀ, ਠੀਕ ਆ।
ਹਾਂਜੀ ਹਾਂਜੀ।
ਲਓ ਜੀ, ਦੂਜਾ ਸੂਆ ਸੂਈ ਆ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਵੀਰ ਜੀ ਅੱਜ ਪੰਜਵਾਂ ਛੇਵਾਂ ਦਿਨ ਹੋ ਗਿਆ ਜੀ।
ਅੱਛਾ ਜੀ, ਕਿੰਨਾ ਦਾ ਹੋ ਗਿਆ ਇਸ ਟਾਈਮ?
ਹਾਂਜੀ ਹਾਂਜੀ, ਇਹ ਦੁੱਧ ਬਣ ਗਿਆ ਹੁਣ। ਤੇ ਦੁੱਧ ਵੀ ਦੁੱਧ ਵੀਰ ਜੀ ਇਸ ਟਾਈਮ ਜਿਹੜਾ ਨਾ ਭਾਵੇਂ ਵੀਰ ਭਰਾ ਕੋ ਚੋਲੇ ਤੇ ਭਾਵੇਂ ਜਿੱਦਾਂ ਮਰਜ਼ੀ ਕਰ ਲੇ, ਕੰਡੇ ਤੇ ਚੜ੍ਹ ਲੈ, ਲੀਟਰ ਮਾਰ ਲੇ, ਪੰਦਰਾਂ ਕਿਲੋ ਵੀਰ ਜੀ ਵੈੜ ਥੱਲੇ ਦੁੱਧ ਚਵਾ ਕੇ ਦਵਾਂਗੇ ਆਪਾਂ।
ਅੱਛਾ ਜੀ, ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ।
ਲਓ ਜੀ, ਪੰਦਰਾਂ ਲੀਟਰ ਇਸ ਟਾਈਮ ਜਿਹੜਾ ਬਿਲਕੁਲ ਦੁੱਧ ਤਿਆਰ ਆ ਤੇ
ਲੈ ਜਾਓ।
ਵੀ ਚਵਾ ਕੇ ਜਿਹੜਾ ਦੇਣਾ ਆਪਾਂ।
ਜਰਸੀ।
ਜਰਸੀ
ਅੱਛਾ ਜੀ,
ਹਾਂਜੀ, ਇਹ ਹਾਂ ਜਰਸੀ ਵੀਰ ਜੀ।
ਕ੍ਰਾਸ ਆ।
ਠੀਕ ਆ। ਲਓ ਜੀ, ਕੱਦ ਕਾਠ ਜਿਹੜਾ ਚੰਗਾ ਆ ਗਿਆ ਵਾ। ਬਈ ਕਿੰਨਾ ਕੁ ਭਰੀ ਜਾਊ ਦੁੱਧ ਇਹ?
ਦੁੱਧ ਵੀਰ ਜੀ ਸਤਾਰਾਂ ਅਠਾਰਾਂ ਕਿਲੋ ਚਵਾਈ ਜਾਊਗੀ।
ਅੱਛਾ ਜੀ, ਠੀਕ ਆ।
ਹਾਂਜੀ ਹਾਂਜੀ।
ਲਓ ਜੀ, ਅੱਛਾ ਜੀ,
ਹੁਣ ਬੋਲੇ ਚ ਨਿਕਲੀ ਵੈੜ ਤੇ ਵੈੜ ਨੇ ਜਿਹੜਾ ਦੋ ਤਿੰਨ ਕਿਲੋ ਤੁਹਾਨੂੰ ਪਤਾ ਵੱਧਦਾ ਵੱਧਦਾ ਡੰਗਰ।
ਠੀਕ ਆ। ਲਓ ਜੀ, ਸਤਾਰਾਂ ਤੋਂ ਅਠਾਰਾਂ ਲੀਟਰ ਦੁੱਧ ਭਰੂਗੀ। ਚੱਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ ਤੇ ਹੈ ਵੀ ਚਲੋ ਚੰਗੀ ਬਰੀਡ ਦੇ ਵਿੱਚ ਆ ਗਈ ਹੈ। ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਤੇ ਕੱਦ ਵਜਨ ਵੀ ਚੰਗਾ ਆ ਗਿਆ ਕਰਮ ਵਾਲੀ ਦਾ। ਬਿਲਕੁਲ ਤਾਜੀ ਸੂਈ ਸੂਈ ਆ ਜੇ ਹਫ਼ਤੇ ਕੁ ਦੇ ਆਸ-ਪਾਸ ਟਾਈਮ ਹੋਇਆ ਸੂਈ ਨੂੰ। ਜਵਾਕ ਕੀ ਪਿੱਛੇ ਦੇ?
ਜਵਾਕ ਵੀ ਜੀ ਬੱਚਾ ਜੇ।
ਲਓ ਜੀ, ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ। ਆਹ ਵਾਲਾ ਤੁਸੀਂ ਚੈੱਕ ਕਰ ਸਕਦੇ।
ਠਾ ਦੇ ਵੀਰ, ਮਾੜਾ ਜਿਹਾ ਠਾ ਦੇ ਇਹਨੂੰ। ਕਰੋ ਚੈੱਕ।
ਲਓ ਜੀ, ਆਹ ਵਾਲਾ ਜਵਾਕ ਜੇ ਤੁਸੀਂ ਚੈੱਕ ਕਰ ਸਕਦੇ ਜੇ। ਸਤਾਰਾਂ ਤੋਂ ਅਠਾਰਾਂ ਲੀਟਰ ਦੁੱਧ ਭਰੂਗੀ ਕਰਮ ਵਾਲੀ। ਤੇ ਬਾਈ ਇਹਦਾ ਮੁੱਲ ਫਿਰ?
ਮੁੱਲ ਵਿੱਚ ਜੀ ਜਾਇਜ਼ ਹੀ ਕਰ ਦਈਏ, ਠੰਡੀ ਸੀਲ ਚੈੱਕ ਕਰ ਲਓ ਤੁਸੀਂ।
ਲਓ ਜੀ, ਸੀਲੀਆਂ ਸੂਲੀਆਂ ਜਿਹੜੀ।
ਤੇ ਇੱਕ ਗੱਲ ਵਿੱਚ ਜੀ ਆਪਾਂ ਹੋਰ ਦੱਸ ਦਈਏ, ਪੱਕੇ ਥਾਂ ਰਹਿ ਗਏ ਆਹ ਮੜਾ ਜਿਹੜਾ ਸੁੱਜਾ ਜੇ।
ਅੱਛਾ ਜੀ, ਠੀਕ ਹੈ ਜੀ,
ਗੋਡਾ ਪੀੜ ਪਾੜ ਤੇ ਨਹੀਂ ਪਾਉਂਦੀ?
ਹਾਂਜੀ ਹਾਂਜੀ, ਗੋਡਾ ਮੈਂ ਇਹਨਾਂ ਵਿੱਚ ਕੋਈ ਪੀੜ ਨਹੀਂ ਆ, ਵੇਖੋ
ਪੱਕਾ?
ਠੀਕ ਹੈ, ਠੀਕ ਹੈ ਜੀ,
ਪੱਕਾ ਪੂਰਾ। ਉਹ ਪੱਕੇ ਥਾਂ ਰਹਿ ਗਿਆ ਤੇ ਮਾੜਾ ਜਿਹਾ ਅਗਲਾ ਜੇ ਬਸ।
ਠੀਕ ਜੀ। ਠੀਕ ਹੈ।
ਠੀਕ ਆ। ਲਓ ਜੀ, ਪੱਕੇ ਥਾਂ ਤੇ ਕੇ ਵੀਰ ਭਰਾ ਨੇ ਬੰਨ ਛੱਡੀ, ਉਹਦੇ ਕਾਰਨ ਹੋ ਗਿਆ।
ਹਾਂਜੀ, ਨੋਰਮਲ ਜਿਹਾ ਅਗਲਾ। ਉਹ ਵਿੱਚ ਇੱਕੇ ਥਾਂ ਵੱਜੀ ਰਹੀ ਵੈੜ ਉੱਥੋਂ।
ਅੱਛਾ ਜੀ,
ਠੰਡੀ ਧੀਰੀ ਆ।
ਹਾਂਜੀ, ਠੰਡੀ ਧੀਰੀ ਵਿੱਚ ਜੀ।
ਠੀਕ ਆ,
ਚਵਾ ਚੂ ਬੜਾ ਵਧੀਆ।
ਮੈਂ ਨਾ ਵਿੱਚ ਇੱਕ ਨੰਬਰ ਵਿੱਚ ਜੀ ਚਵਾਈ ਦੇ।
ਹਾਂ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਲਓ ਜੀ, ਚੈੱਕ ਕਰ ਸਕਦੇ ਬਾਕੀ ਸੀਲੀਆਂ ਸੂਲੀਆਂ ਜਿਹੜੀਆਂ ਕਾਫੀ ਆ ਗਈਆਂ ਨੇ। ਬਾਈ ਮੁੱਲ ਇਹਦਾ ਫਿਰ?
ਮੁੱਲ ਵਿੱਚ ਜਾਇਜ਼ ਹੀ ਕਰ ਦਈਏ, ਮੁੱਲ ਕਰ ਦਈਏ ਸੱਠ ਹਜ਼ਾਰ ਰੁਪਏ।
ਹਾਂਜੀ, ਹਾਂ ਨਾ ਹੀ ਕਰੀਏ ਜਿੱਥੇ ਕਿ ਛੱਡ ਹੀ ਦੇਣੀ ਜੇ।
ਹਾਂ ਨਾ ਕਰ ਦਈਏ ਅਠਵੰਜਾ ਹਜ਼ਾਰ ਦੇ ਵਿੱਚ ਸੌ ਕਿਲੋਮੀਟਰ ਦੀ ਪਹੁੰਚ ਕਰ ਦਾਂਗੇ ਤੇ ਸਿੱਧੀ ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਅੱਛਾ ਜੀ, ਠੀਕ ਆ। ਲਓ ਜੀ, ਪਚਵੰਜਾ ਹਜ਼ਾਰ ਦੀ ਤੇ ਸਤਾਰਾਂ ਤੋਂ ਅਠਾਰਾਂ ਲੀਟਰ ਦੁੱਧ ਭਰੂਗੀ ਤੇ ਇਸ ਟਾਈਮ ਮੌਕੇ ਤੇ ਸੋਲਾਂ ਲੀਟਰ ਦੁੱਧ ਤਿਆਰ ਆ।
ਹਾਂਜੀ।
ਤੇ ਚੱਡਾ ਤੁਸੀਂ ਚੈੱਕ ਕਰ ਸਕਦੇ ਜੇ ਤੁਸੀਂ।
ਠੰਡੀ ਸੀਲ ਜੀ ਬੜੀ ਕਰਮ ਵਾਲੀ, ਉਹ ਤੁਹਾਡੇ ਤੋਂ ਥੋੜਾ ਡਰਦੀ ਆ
ਠੀਕ ਆ, ਠੀਕ ਆ ਜੀ।
ਕੋਈ ਨਹੀਂ, ਕੋਈ
ਅੱਛਾ ਜੀ,
ਪਤਾ।
ਲਓ ਜੀ, ਸੀਲੀਆਂ ਤੁਸੀਂ ਚੈੱਕ ਕਰੋ, ਸੀਲੀਆਂ ਸੂਲੀਆਂ ਤੋਂ ਐਨ ਇੱਕ ਨੰਬਰ ਆ ਗਈ ਆ। ਤੇ ਬਾਈ ਦੂਜੇ ਨੰਬਰ ਤੇ ਕਿੱਦਾਂ ਆ ਗਈ ਵੈੜ?
ਦੂਜੇ ਨੰਬਰ ਦੇ ਵਿੱਚ ਜੀ ਦੂਜਾ ਸੂਆ ਸੂਆ ਸੂਈ ਆ ਤੇ ਥੋੜੀ ਜਿਹੀ ਨਾ ਸਾਂਭੀ ਬੰਦਿਆਂ ਘੱਟ ਆ,
ਅੱਛਾ ਜੀ, ਠੀਕ ਆ।
ਲੱਸੀ ਥੋੜੀ।
ਡੰਗਰ ਉਹਨਾਂ ਡੰਗਰ ਉਹਨਾਂ ਕੋਲ ਜ਼ਿਆਦਾ ਹੀ।
ਅੱਛਾ ਜੀ, ਠੀਕ ਆ।
ਹਾਂਜੀ ਹਾਂਜੀ।
ਲਓ ਜੀ, ਇਹ ਵੀ ਦੂਜਾ ਸੂਆ ਤੇ ਸਾਂਭ ਕੋਲੇ ਜੀ ਕਿਸੇ ਭਰਾ ਨੇ ਘੱਟ ਕੀਤੀ ਆ। ਬਾਈ ਕਿੰਨਾ ਟਾਈਮ ਹੋ ਗਿਆ ਇਹਨੂੰ?
ਇਹਨੂੰ ਵੀ ਜੀ ਸੂਈ ਨੂੰ ਤੀਜਾ ਦਿਨ ਹੋ ਗਿਆ ਅੱਜ, ਤੇ ਬੋਲਾ ਜਿਹੜਾ ਇਹਦੇ ਕੋਲ ਬਾਰਾਂ ਕਿਲੋ ਬੋਲਾ ਹੋਊਗਾ ਜੀ।
ਅੱਛਾ ਜੀ, ਠੀਕ ਆ। ਲਓ ਜੀ, ਬਾਰਾਂ ਲੀਟਰ ਬੌਲਾ ਤੇ ਜਵਾਕ।
ਚਾਰ ਟਾਈਮ ਵੀਰ ਜੀ, ਪੰਜ ਟਾਈਮ ਚੋ ਕੇ ਫਿਰ ਲੈ ਜਾਓ।
ਅੱਛਾ ਜੀ, ਜਵਾਕ ਇਹਦਾ?
ਹਾਂਜੀ ਹਾਂਜੀ। ਜਵਾਕ ਵੀ ਬੱਚਾ ਜੀ, ਬੱਚਾ ਵੀਰ
ਆ ਵੱਛਾ।
ਠੀਕ ਆ।
ਜੀ।
ਠੀਕ ਹੈ।
ਇਹਦੇ ਪਿੱਛੇ ਵੀ ਮੇਲ ਕਾਫ ਆ ਗਿਆ ਤੇ ਆਹ ਤੁਸੀਂ ਚੈੱਕ ਕਰ ਸਕਦੇ ਜੀ ਫੇਸ ਕੁਆਲਿਟੀ।
ਠੰਡੀ ਧੀਰੀ ਇਹ ਵੀ।
ਮੈਂ ਨਾ ਵੀਰ ਜੀ ਠੰਡੀ ਸੀਲ, ਜਿੱਦਾਂ ਮਰਜ਼ੀ ਕੋਈ ਫੜੋ।
ਠੀਕ ਹੈ।
ਇਹ ਕਿੰਨਾ ਕੁ ਭਰੂ ਦੁੱਧ?
ਦੁੱਧ ਵੀਰ ਜੀ ਇਹ ਵੀ ਸੋਲਾਂ ਸਤਾਰਾਂ ਕਿਲੋ ਕਰ ਜੂਗੀ, ਪੰਦਰਾਂ ਸੋਲਾਂ ਕਿਲੋ ਵਿੱਚ ਕਰ ਜੂਗੀ।
ਅੱਛਾ ਜੀ, ਠੀਕ ਆ।
ਹਾਂਜੀ ਹਾਂਜੀ।
ਲਓ ਜੀ, ਇਹ ਵੀ ਪੰਦਰਾਂ ਤੋਂ ਸੋਲਾਂ ਲੀਟਰ ਦੁੱਧ ਭਰੂਗੀ ਤੇ ਥਣ ਮੁੱਠੀਦਾਰ ਲੱਗਾ ਪਿਆ ਵਾ ਇਹਨੂੰ, ਤੇ ਮੌਕੇ ਤੇ ਜਿਹੜਾ ਬਾਰਾਂ ਲੀਟਰ ਦੁੱਧ ਤਿਆਰ ਆ।
ਠੰਡੀ ਸੀਲ ਵੀਰ ਜੀ ਚੈੱਕ ਕਰ ਲਓ, ਭਾਵੇਂ ਜਿੱਥੇ ਮਰਜ਼ੀ ਥਾਪੀ ਮਾਰ ਕੇ ਬਹਿ ਜਾਓ।
ਅੱਛਾ ਜੀ,
ਹੂੰ।
ਹਾਂਜੀ ਹਾਂਜੀ।
ਠੀਕ ਆ।
ਲੈ ਆਓ।
ਤੇ ਬਹਾਨੇ ਤੇ ਨਾੜਾਂ ਨੂੜਾਂ ਵੀ ਜਿਹੜੀਆਂ ਕਾਫੀ ਆ ਗਈਆਂ ਵਾ ਕਰਮ ਵਾਲੀ ਦੇ।
ਇਹਦੇ ਵਿੱਚ ਜੀ ਵੈੜ ਬੋਲੇ 'ਚ ਵੈੜ ਨੇ ਖੁੱਲਣਾ ਆ।
ਅੱਛਾ ਜੀ,
ਹਾਂਜੀ ਹਾਂਜੀ, ਵੈੜ ਬੋਲੇ ਦੇ ਵਿੱਚ ਜੀ ਸਵੇਰੇ ਅਜੇ ਆਈ ਜੀ, ਜੀ ਨਹੀਂ ਲਾਇਆ ਚੰਗੀ ਤਰ੍ਹਾਂ ਜੀ।
ਠੀਕ ਆ। ਅੱਛਾ ਜੀ, ਠੀਕ ਆ।
ਹਾਂਜੀ ਹਾਂਜੀ।
ਲਓ ਜੀ, ਬੌਲਾ ਬਿਲਕੁਲ ਅਜੇ ਬੌਲੇ ਤੇ ਹੀ ਆ ਵੈੜ, ਤੇ ਬਾਕੀ ਕੋਈ ਚੰਗੀ ਸਾਂਭ ਕਰਨ ਵਾਲਾ ਭਰਾ ਲੈ ਜੂ, ਦੁੱਧ ਚੰਗਾ ਕੱਢੀ ਜਾਊਗੀ। ਥਣ ਥੁਣ ਜਿਹੜਾ ਨੋਕਦਾਰ ਲੱਗਾ ਤੇ ਐਨ ਮੁੱਠੀਦਾਰ ਥਣ ਲੱਗਾ ਵਾ।
ਆ ਸਵੇਰ ਦੇ ਵਿੱਚ ਇਹਨੇ ਚੰਗੀ ਤਰ੍ਹਾਂ ਪੱਠੇ ਨਹੀਂ ਖਾਦੇ, ਡਿੰਗੀ ਜਾਣ ਡਈ ਆ।
ਅੱਛਾ ਜੀ, ਠੀਕ ਆ।
ਹਾਂਜੀ ਹਾਂਜੀ।
ਤੇ ਇਹਦਾ ਬਾਈ ਮੁੱਲ ਫਿਰ?
ਮੁੱਲ ਵੀ ਜੀ ਇਹਦਾ ਵੀ ਜਾਇਜ਼ ਹੀ ਕਰ ਦਈਏ, ਇਹਦਾ ਕਰ ਦਈਏ ਵੀਰ ਜੀ ਚਾਲੀ ਹਜ਼ਾਰ ਰੁਪਏ।
ਹਾਂਜੀ, ਕਰ ਦਈਏ ਜਾਇਜ਼ ਹੀ ਇਹ ਵੀ।
ਜਾਇਜ਼ ਹੀ ਕਰ ਦਈਏ, ਅਠੱਤੀ ਹਜ਼ਾਰ ਚ ਵੀਰ ਜੀ ਪਹੁੰਚ ਕਰ ਦਈਏ ਸੌ ਕਿਲੋਮੀਟਰ ਦੀ।
ਹਾਂਜੀ। ਅੱਛਾ ਜੀ।
ਹਾਂਜੀ ਹਾਂਜੀ।
ਲਓ ਜੀ, ਅਠੱਤੀ ਹਜ਼ਾਰ ਦੇ ਵਿੱਚ ਸੌ ਕਿਲੋਮੀਟਰ ਪਹੁੰਚ।
ਆਪਾਂ ਵੀਰ ਜੀ ਹਾਂ ਨਾ ਇਹ ਮੁੱਲ ਪਾਈ ਦੇ ਬਿਲਕੁਲ। ਹਾਂਜੀ ਜੀ, ਹਾਂ ਨਾਲ ਬਿਲਕੁਲ ਮੁੱਲ ਪਾਈ।
ਹਾਂਜੀ ਹਾਂਜੀ। ਤੇ ਬਾਈ ਜੇ ਸਿੱਧੀ ਉਤਰਾ ਲੈਣੀ ਹੋਵੇ ਕਿਸੇ ਨੇ, ਜੇ ਸਿੱਧੀ ਉਤਰਾ?
ਹਾਂਜੀ, ਸਿੱਧੀ ਵੀਰ ਜੀ ਲਾਸਟ ਪੈਂਤੀ ਹਜ਼ਾਰ ਦੀ।
ਠੀਕ ਆ। ਲਓ ਜੀ, ਪੈਂਤੀ ਹਜ਼ਾਰ ਦੀ ਰਹਿ ਗਈ ਸੱਜਰ ਸੂਈ ਦਾ ਦੁੱਧ, ਇਹ ਵੀ ਪੰਦਰਾਂ ਤੋਂ ਸੋਲਾਂ ਲੀਟਰ ਭਰੂਗੀ ਤੇ ਜੇ ਬੌਲਾ ਹੀ ਬੌਲਾ ਬਣਦਿਆ ਵਾ ਕਰਮ ਵਾਲੀ।
ਹਾਂਜੀ ਹਾਂਜੀ। ਇਹ ਵੀਰ ਜੀ ਆਪਾਂ ਥੋੜੀ ਸਾਂਭ ਛੱਡੀ ਵੀਰ ਭਰਾਵਾਂ ਨੂੰ ਵੀ ਜਿਹੜੇ ਨਾ ਤੁਹਾਨੂੰ ਪਤਾ ਡੰਗਰ ਇੱਕ ਤਾਂ ਲੱਪਾ ਲਿਆ ਇਹਨੇ, ਤੇ ਇੱਕ ਤੁਹਾਨੂੰ ਪਤਾ ਵੀ ਹਜੇ ਥੋੜੀ ਜਿਹੀ ਲਿੱਸੀ ਆ, ਤੇ ਮੇਰਾ ਵੀਰ ਭਰਾ ਕੋਈ ਸਾਂਭ ਲਊਗਾ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ। ਲਓ ਜੀ, ਜਿਹੜੀ ਬਿਲਕੁਲ ਹੀ ਹੌਲੇ ਭਾਅ ਦੇ ਵਿੱਚ ਬਾਈ ਨੇ ਪਾਤੀ, ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ, ਐਨ ਮੁੱਠੀਦਾਰ।
ਠੰਡੀ ਸੀਲ ਵੀਰ ਜੀ ਇਹ ਵੀ ਚੈੱਕ ਕਰ ਲਓ।
ਅੱਛਾ ਜੀ,
ਹਾਂਜੀ, ਜਿਹੜੇ ਮਰਜ਼ੀ ਪਾਸੇ ਬਹਿ ਜਾਓ।
ਠੀਕ ਆ। ਲਓ ਜੀ, ਸੀਲੀਆਂ ਸੂਲੀਆਂ ਤੁਸੀਂ ਇਹਦੀਆਂ ਵੀ ਚੈੱਕ ਕਰ ਸਕਦੇ ਜੇ, ਬਹੁਤ ਹੀ ਆ ਗਈਆਂ ਵੈੜ ਦੇ ਵਿੱਚ।
ਹਾਂਜੀ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਬਾਕੀ ਵੀਰ ਜੀ ਦੋ ਟਾਈਮ ਮੇਰਾ ਭਰਾ ਕੋ ਚੋ ਕੇ ਫਿਰ ਲੈ ਜੇ।
ਅੱਛਾ ਜੀ।
ਹਾਂਜੀ ਹਾਂਜੀ, ਦੋ ਟਾਈਮ ਚਾਰ ਟਾਈਮ ਚੋ ਕੇ ਫਿਰ ਲੈ ਜੇ, ਆਪਾਂ ਵੀਰ ਜੀ ਕੋਈ ਨਹੀਂ ਗਾ।
ਨਹੀਂ ਨਹੀਂ, ਬਿਲਕੁਲ ਸਿਆਣੀ ਗੱਲ ਆ, ਬਾਅਦ ਚ ਜਾਂ ਕੋਈ ਤੁਹਾਨੂੰ ਲਾਮਾ ਦੇਵੇ ਜਾਂ ਸਾਨੂੰ ਦੇਵੇ, ਮਾੜੀ ਗੱਲ ਹੈ।
ਹਾਂਜੀ ਹਾਂਜੀ।
ਬਾਈ ਦੀ ਹਰ ਵੀਡੀਓ ਵਿੱਚ ਇਹੋ ਬੇਨਤੀ ਹੁੰਦੀ ਆ ਕਿ ਬਾਈ ਇੱਥੇ ਆ ਕੇ ਆਪਣੀ ਦੋ ਟਾਈਮ ਤਿੰਨ ਟਾਈਮ ਜਿੰਨੇ ਵੀ ਤਸੱਲੀ ਕਰ ਸਕਦਾ ਵਾ।
ਮਾੜੀ ਗੱਲ ਹੈ। ਹਾਂਜੀ ਹਾਂਜੀ ਵੀਰ ਜੀ, ਤਸੱਲੀ ਕਰ ਲਓ ਵੀਰ ਜੀ ਆਪਣੀ। ਹਾਂਜੀ,
ਤੇ ਜਿਹੜੇ ਭਰਾ ਕੋਲ ਨਹੀਂ ਪਹੁੰਚਿਆ ਜਾਂਦਾ, ਚਲੋ ਵੀਡੀਓ ਕਾਲ ਤੇ ਆਪਣੀ ਚਵਾਈ ਕਰਾ ਲਿਆ ਕਰੇ।
ਜ਼ਰੂਰ ਵੀਰ ਜੀ, ਜ਼ਰੂਰ ਜੀ, ਜ਼ਰੂਰ।
ਤੇ ਇਹ ਬਾਈ ਜੀ ਹੱਥ ਜੋੜ ਕੇ ਬੇਨਤੀ ਹੈ ਨਾ, ਤੇ ਬਾਅਦ ਚ ਜਾ ਕਿਸੇ ਨੂੰ ਲਾਮਾ ਦੇਣਾ ਜਾਂ ਇਹਨਾਂ ਨਾਲ ਲੜੀ ਜਾਣਾ ਜਾਂ ਸਾਡੇ ਨਾਲ, ਬਹੁਤ ਮਾੜੀ ਗੱਲ ਆ।
ਹਾਂਜੀ ਹਾਂਜੀ ਵੀਰ ਜੀ, ਹੱਥ ਜੋੜ ਕੇ ਆਪਣੀ। ਹਾਂਜੀ ਹਾਂਜੀ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਤੁਹਾਨੂੰ ਪਤਾ ਵੀਰ ਜੀ ਬਾਹਰ ਵੀ ਜਿਹੜਾ ਨਾ ਪਸ਼ੂ ਬਹੁਤ ਘੱਟ ਲੱਭਦਾ ਆ, ਤੇ ਆਪਣੀ ਤੁਹਾਨੂੰ ਪਤਾ ਪੰਜਵੇਂ ਛੇਵੇਂ ਦਿਨ ਬਾਅਦ ਵੀਡੀਓ ਪੈਂਦੀ ਹੈ।
ਲੱਭਣ ਦਿਆ ਸਹੀ ਗੱਲ ਘੱਟ ਹੀ। ਹਾਂਜੀ ਹਾਂਜੀ, ਠੀਕ ਆ, ਲਓ
ਹਾਂਜੀ ਹਾਂਜੀ। ਤੁਹਾਨੂੰ ਪਤਾ ਬਾਹਰ ਚੰਗਾ ਪਸ਼ੂ ਨਹੀਂ ਲੱਭਦਾ।
ਠੀਕ ਆ।
ਹਾਂਜੀ ਹਾਂਜੀ।